ਅਸੀਂ ਗਏ ਸੀ ਇਸੇ ਕਰਕੇ ਵੀ ਹੁਣ ਅਸੀਂ ਵਰਕਿੰਗ ਕਮੇਟੀ ਦੀ ਮੀਟਿੰਗ ਰੱਖਣੀ ਹੈ, ਭਰਤੀ ਸ਼ੁਰੂ ਕਰਨੀ ਹੈ ਤੇ ਨਾਲ ਪ੍ਰਧਾਨ ਸਾਹਿਬ ਦੇ ਅਸਤੀਫੇ ਦਾ ਜਿਹੜਾ ਫੈਸਲਾ ਲੈਣਾ।
ਸ਼੍ਰੋਮਣੀ ਅਕਾਲੀ ਦਲ ਦੇ ਵਫਦ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਦੇ ਨਾਲ ਮੁਲਾਕਾਤ ਕੀਤੀ ਗਈ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਮਾਮਲੇ ਦੇ ਉੱਤੇ ਚਰਚਾ ਕੀਤੀ ਗਈ। ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਦਲਜੀਤ ਸਿੰਘ ਚੀਮਾ ਦੇ ਵੱਲੋਂ ਗੱਲਬਾਤ ਕਰਦਿਆਂ ਮੀਡੀਆ ਦੇ ਨਾਲ ਕਿਹਾ ਗਿਆ ਕਿ ਕੁਝ ਹੀ ਦਿਨਾਂ ਦੇ ਵਿੱਚ ਵਰਕਿੰਗ ਕਮੇਟੀ ਦੀ ਮੀਟਿੰਗ ਸੱਦ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਉਹਨਾਂ ਦੇ ਅਸਤੀਫੇ ਦੇ ਉੱਤੇ ਫੈਸਲਾ ਲਿਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵਫਦ ਦੇ ਵੱਲੋਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਦੇ ਨਾਲ ਇੱਕ ਮੁਲਾਕਾਤ ਕੀਤੀ ਗਈ, ਤਾਂ ਇਸ ਮੁਲਾਕਾਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੇ ਉੱਤੇ ਚਰਚਾ ਹੋਈ। ਦਰਅਸਲ ਪਿਛਲੇ ਦਿਨਾਂ ਦੇ ਵਿੱਚ ਗਿਆਨੀ ਰਘਵੀਰ ਸਿੰਘ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਗਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸੁਖਬੀਰ ਸਿੰਘ ਬਾਦਲ ਅਤੇ ਹੋਰ ਤਮਾਮ ਲੀਡਰਸ਼ਿਪ ਦੇ ਆਏ ਅਸਤੀਫਿਆਂ ਦੇ ਉੱਤੇ ਜਲਦ ਫੈਸਲਾ ਲਵੇ, ਕਿਸੇ ਤਰ੍ਹਾਂ ਦੀ ਆਨਾਕਾਨੀ ਨਾ ਕਰੇ। ਤਾਂ ਉਸ ਤੋਂ ਬਾਅਦ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਫਦ ਦੇ ਵੱਲੋਂ ਮੁਲਾਕਾਤ ਕੀਤੀ ਗਈ।
ਵਰਕਿੰਗ ਕਮੇਟੀ ਨੇ ਤਾਂ ਕਰਨਾ ਹੀ ਹੈ, ਵਰਕਿੰਗ ਕਮੇਟੀ ਤਾਂ ਅਧਿਕਾਰਤ ਹੈ। ਜੀ ਜੀ। ਵਰਕਿੰਗ ਕਮੇਟੀ ਨੂੰ ਉਹਨਾਂ ਨੇ ਅਸਤੀਫਾ ਦਿੱਤਾ। ਉਹ ਤਾਂ ਉਹਦੀ ਮੀਟਿੰਗ ਤਾਂ ਨਹੀਂ ਅਸੀਂ ਰੱਖ ਰਹੇ ਸੀ ਕਿ ਅਸੀਂ ਆਹ ਜਿਹੜਾ ਭਰਤੀ ਵਾਲਾ ਇਸ਼ੂ ਸੀ, ਇਹ ਪਹਿਲਾਂ ਸਿੰਘ ਸਾਹਿਬ ਦੀ ਸੰਤੁਸ਼ਟੀ ਕਰਾਉਣੀ ਚਾਹੁੰਦੇ। ਉਹ ਅਸੀਂ ਜ਼ਰੂਰੀ ਹੈ ਕਿਉਂਕਿ ਗੱਲ ਅਸੀਂ ਸਾਨੂੰ ਕੰਮ ਦੀ ਕਾਹਲੀ ਨਹੀਂ ਹੁੰਦੀ, ਪਹਿਲਾਂ ਸੰਸਥਾ ਦਾ ਸਤਿਕਾਰ ਹੈ। ਇਸ ਕਰਕੇ ਪਹਿਲਾਂ ਅਸੀਂ ਉਹਨਾਂ ਨੂੰ ਜਿੰਨੀ ਦੇਰ ਤੱਕ ਤਸੱਲੀ ਨਹੀਂ ਸੀ ਕਰਾ ਲੈਂਦੇ ਸਾਰੇ ਪੁਆਇੰਟਸ ਤੇ, ਉਨੀ ਦੇਰ ਤੱਕ ਅਸੀਂ ਨਹੀਂ ਸੀ ਰੱਖਣੀ। ਇਸ ਕਰਕੇ ਉਹ ਹੁਣ ਅੱਜ ਹੀ ਗੱਲ ਕਰਕੇ ਤੇ ਉਹਦੀ ਮੀਟਿੰਗ ਇਮੀਡੀਏਟਲੀ।
ਚੀਮਾ ਸਾਹਿਬ, ਇਹ ਤਾਂ ਕਲੀਅਰ ਹੈ ਕਿ ਜਿਸ ਜੋ ਤੁਹਾਡੀ ਜਿਹੜੀ ਪਾਰਟੀ ਆ, ਪੋਲੀਟੀਕਲ ਪਾਰਟੀ ਆ, ਜਿਸ ਬੰਦੇ ਨੂੰ ਵੋਟ ਪਾਉਣ ਦਾ ਅਧਿਕਾਰ ਆ, ਉਹਨੂੰ ਮੈਂਬਰ ਬਣਨ ਦਾ ਅਧਿਕਾਰ ਆ।
ਸਿੰਘ ਸਾਹਿਬ ਦਾ ਕੀ ਪ੍ਰਤੀਕਰਮ ਸੀਗਾ ਜੀ?
ਕੋਈ ਧਰਮ, ਕੋਈ ਜਾਤ ਪਾਤ ਨਹੀਂ ਇਹਦੇ 'ਚ ਦੇਖਿਆ ਜਾਂਦਾ। ਪਰ ਵਰਕਿੰਗ ਕਮੇਟੀ ਦੇ ਬਹੁਤਾਂਤ ਮੈਂਬਰ ਜਿਹੜੇ ਨੇ, ਉਹ ਬਤੌਰ ਸਿੱਖ ਨੇ, ਅੰਮ੍ਰਿਤਧਾਰੀ ਨੇ, ਉਹ ਅਕਾਲ ਤਖਤ ਸਾਹਿਬ ਦੇ ਹਰ ਹੁਕਮ ਨੂੰ ਮੰਨਣ ਨੂੰ ਤਿਆਰ ਨੇ, ਪਰ ਫਿਰ ਵੀ ਵਰਕਿੰਗ ਕਮੇਟੀ ਦੀ ਜਿਹੜੀ ਮੀਟਿੰਗ ਆ 72 ਘੰਟੇ 'ਚ ਨਾ ਸੱਦ ਕੇ ਇੰਨੇ ਦਿਨ ਕਿਉਂ ਲਗਾਏ ਗਏ?
ਨਹੀਂ ਦੇਖੋ, ਅਸੀਂ ਜਿਹੜਾ ਵੱਡਾ ਫੈਸਲਾ ਕਰਨਾ ਸੀ ਭਰਤੀ ਦਾ, ਪਾਰਟੀ ਸੰਵਿਧਾਨ ਦੇ ਮੁਤਾਬਕ ਕਰਨਾ ਸੀ। ਇਹ 'ਚ ਹਿੰਦੂ ਸਿੱਖ ਦਾ ਗੱਲ ਨਹੀਂ ਹੈ ਕਿ ਜਿਹੜੀ ਪਾਰਟੀ ਆ, ਦੇਖੋ ਨਾ ਪਾਰਟੀ ਮੈਂ ਤੁਹਾਨੂੰ ਪੜ੍ਹ ਕੇ ਸੁਣਾਇਆ, ਇਹ ਇੱਦਾਂ ਹੀ ਸਾਡੀ ਪਾਰਟੀ ਰਜਿਸਟਰ ਹੋਈ ਹੈ, ਉਹਦੇ ਵਿੱਚ ਹੀ ਲਿਖਿਆ ਹੋਇਆ ਪਾਰਟੀ ਦੇ ਵਿੱਚ। ਜੇ ਕਹੋ ਤਾਂ ਮੇਰੇ ਕੋਲ ਸੰਵਿਧਾਨ ਹੈ, ਮੈਂ ਤੁਹਾਨੂੰ ਲਾਈਨ ਪੜ੍ਹ ਕੇ ਦੱਸ ਦਿੰਦਾ ਕਿ ਜਿਹੜੀ ਪਾਰਟੀ ਦੀ ਮੈਂਬਰਸ਼ਿਪ ਹੈ, ਇਹਦਾ ਫੈਸਲਾ ਪਾਰਟੀ ਦੀ ਵਰਕਿੰਗ ਕਮੇਟੀ ਨੇ ਕਰਨਾ, ਇਹਦੀਆਂ ਡੇਟਾਂ ਵੀ ਉਹਨੇ ਤੈਅ ਕਰਨੀਆਂ ਨੇ, ਇਹਦੀ ਐਨਰੋਲਮੈਂਟ ਦਾ ਸਾਰਾ ਬਾਕੀ ਕੰਮਕਾਜ ਵੀ ਉਹਨੇ ਡਾਇਰੈਕਸ਼ਨ ਦੇਣੀ ਹੈ। ਔਰ ਜਿੰਨੀ ਦੇਰ ਤੱਕ ਉਹ ਭਰਤੀ ਚੱਲਦੀ ਹੈ, ਪੁਰਾਣੇ ਅਹੁਦੇਦਾਰ ਆਪਣੇ ਜ਼ਿੰਮੇਵਾਰ ਅਹੁਦਿਆਂ 'ਤੇ ਬਣੇ ਰਹਿੰਦੇ ਆ। ਅਸੀਂ ਅਬਜ਼ਰਵਰ ਵੀ ਵਰਕਿੰਗ ਕਮੇਟੀ ਨੇ ਲਾਉਣੇ ਆ ਵੱਖ-ਵੱਖ ਜ਼ਿਲ੍ਹਿਆਂ ਦੇ, ਦੂਜੀਆਂ ਸਟੇਟਾਂ ਦੇ। ਇਹਦੇ ਜਿਹੜੀ ਭਰਤੀ ਦੇ ਪੈਸੇ ਆਉਣੇ ਆ, ਉਹ ਵੀ ਪਾਰਟੀ ਦੇ ਅਕਾਊਂਟਾਂ 'ਚ ਜਮ੍ਹਾਂ ਹੋਣੇ ਆ। ਜਿਹੜੀਆਂ ਭਰਤੀ ਦੀਆਂ ਕਾਪੀਆਂ ਇਸ਼ੂ ਹੋਣੀਆਂ, ਉਹਦੇ ਲੈਜਰਾਂ 'ਚ ਸੀਰੀਅਲ ਨੰਬਰ ਚੜ੍ਹਦੇ ਆ, ਇਕੱਲੇ ਇਕੱਲੇ ਬੰਦੇ ਨੂੰ ਇਸ਼ੂ ਹੋਣੀ, ਕਿੰਨੇ ਨੰਬਰ ਕਾਪੀ ਹੋਈ, ਇਹ ਸਾਰਾ ਦਫ਼ਤਰ ਦਾ ਕੰਮ ਹੁੰਦਾ। ਉਹਨੂੰ ਵਰਕਿੰਗ ਕਮੇਟੀ ਜਿਹੜੀ ਹੈ ਸਾਰੀ, ਜਿਹੜੀ ਆ ਪਾਰਟੀ ਆ, ਜਿਹੜਾ ਆਰਗੇਨਾਈਜੇਸ਼ਨ ਹੈ, ਉਹ ਸਾਰੀ ਸੁਪਰਵਾਈਜ਼ ਕਰਦੀ।
ਚੀਮਾ ਸਾਹਿਬ, ਅੱਜ ਜਥੇਦਾਰ ਸਾਹਿਬ ਦਾ ਤੁਹਾਡੀ ਗੱਲ ਸੁਣ ਕੇ ਕੀ ਪ੍ਰਤੀਕਰਮ ਸੀਗਾ? ਔਰ ਦੂਸਰਾ ਇਹ ਵੀ ਜਥੇਦਾਰ ਸਾਹਿਬ ਨੇ ਅਕਾਲੀ ਦਲ ਤੇ ਨਾਰਾਜ਼ਗੀ
ਨਹੀਂ, ਉਹ ਅਸੀਂ
ਸਰਨਾ ਸਾਹਿਬ ਨੂੰ ਕਹੋ, ਸਰਨਾ ਸਾਹਿਬ ਨਾਲ ਕਰਦੇ ਮਾੜੀ ਜਿਹੀ ਗੱਲ।
ਪ੍ਰਗਟਾਈ ਸੀਗੀ ਪਰਸੋਂ, ਅੱਜ ਉਹਨਾਂ ਦਾ ਕੀ ਨਾਰਾਜ਼ਗੀ ਦੂਰ ਹੋਈ ਹੈ ਜੀ? ਅਕਾਲੀ ਦਲ ਦੀ ਕੀਤੀ ਨਾਰਾਜ਼ਗੀ ਦੂਰ?
ਨਹੀਂ ਦੇਖੋ, ਕਦੇ ਵੀ ਜਥੇਦਾਰ ਸਾਹਿਬ ਨਾਰਾਜ਼ ਨਹੀਂ ਹੁੰਦੇ। ਦੇਖੋ, ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਜਿੰਨੀ ਵਾਰੀ ਵੀ ਅਸੀਂ ਆਏ ਆ, ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਉਹਨਾਂ ਨੇ ਜਿਹੜੀ ਵੀ ਗੱਲ, ਹਰ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਸਾਡੀ ਹਰ ਗੱਲ ਸਮਝਣ ਦੀ ਕੋਸ਼ਿਸ਼ ਕੀਤੀ।
ਸਰਨਾ ਸਾਹਿਬ, ਤੁਸੀਂ ਹਾਂਜੀ ਸਰ, ਇੱਕ ਮਿੰਟ।
ਇਸ ਕਰਕੇ ਅਸੀਂ ਸਿੰਘ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਅੱਜ ਅਸੀਂ ਗਏ ਸੀ ਇਸੇ ਕਰਕੇ ਵੀ ਹੁਣ ਅਸੀਂ ਵਰਕਿੰਗ ਕਮੇਟੀ ਦੀ ਮੀਟਿੰਗ ਰੱਖਣੀ ਹੈ, ਭਰਤੀ ਸ਼ੁਰੂ ਕਰਨੀ ਹੈ ਤੇ ਨਾਲ ਪ੍ਰਧਾਨ ਸਾਹਿਬ ਦੇ ਅਸਤੀਫੇ ਦਾ ਜਿਹੜਾ ਫੈਸਲਾ ਲੈਣਾ, ਉਹ ਹੁਣ ਅਸੀਂ ਇਮੀਡੀਏਟਲੀ ਵਰਕਿੰਗ ਕਮੇਟੀ ਦੀ ਮੀਟਿੰਗ ਕਰਕੇ
ਹਾਂਜੀ
ਅੱਜ ਦੀ ਮੀਟਿੰਗ ਦੇ ਵਿੱਚ ਜਿਹੜੀ ਜਥੇਦਾਰ ਸਾਹਿਬ ਨੇ 7 ਮੈਂਬਰੀ ਬਣਾਈ ਸੀ ਭਰਤੀ ਬਾਰੇ, ਉਹਦੇ ਬਾਰੇ ਕੋਈ ਬੇਨਤੀ ਕੀਤੀ ਹੈ ਜੀ?
ਨਹੀਂ, ਉਹ ਉਹਨਾਂ ਨੇ ਦੋ ਚੀਜ਼ਾਂ ਲਿਖੀਆਂ ਸੀ ਨਾ, ਨਾਲ ਉਹਨਾਂ ਨੇ ਵੀ ਲਿਖਿਆ ਸੀ ਕਿ ਪਾਰਟੀ ਦੇ ਆਪਣੇ ਸੰਵਿਧਾਨ ਦੇ ਮੁਤਾਬਕ। ਉਹ ਅਸੀਂ ਲਿਖਿਆ ਕਿ ਉਹ ਸੰਵਿਧਾਨ ਦੇ ਵਿੱਚ ਨਹੀਂ ਆਉਂਦੀ, ਇਸੇ ਕਰਕੇ ਤਾਂ ਇੰਨਾ ਟਾਈਮ ਲਿਆ। ਤੇ ਉਹਨਾਂ ਨੇ ਕਿਹਾ ਵੀ ਠੀਕ ਹੈ, ਫਿਰ ਪਾਰਟੀ ਦੇ ਸੰਵਿਧਾਨ ਦੇ ਵਿੱਚ ਜੋ ਲਿਖਿਆ ਉਹ ਕਰੋ, ਪਾਰਟੀ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਇਹ ਧੰਨਵਾਦ ਹੈ ਉਹਨਾਂ ਦਾ, ਬਹੁਤ ਵੱਡੀ ਗੱਲ ਹੈ, ਉਹਨਾਂ ਨੇ ਇਸ ਚੀਜ਼ ਨੂੰ ਪ੍ਰਵਾਨ ਕੀਤਾ।
Bureau report, the Punjabi link.